ਸਾਡੇ ਜਿਹੜਾ ਰੀਸੈਂਟਲੀ ਸਾਡੀ ਟੀਮ ਨੇ ਤੁਸ਼ਾਰ ਜੀ ਇਹਨਾਂ ਦੀ ਸੁਪਰਵਿਜ਼ਨ ਚ, ACP Gurdev ਜੀ ਤੇ ਨਾਲ SHO ਮਿਹਰਬਾਨ, ਇਹਨਾਂ ਨੇ ਬੜਾ ਵਧੀਆ ਕੀਤਾ। ਇਹਦੇ ਵਿੱਚ ਹੁਣ ਜਿਹੜਾ 6 ਵਾਰਦਾਤਾਂ ਤਾਂ ਇਮੀਡੀਏਟਲੀ ਜਿਹੜੀਆਂ ਟਰੇਸ ਹੋਈਆਂ, ਜਿਹੜੀਆਂ ਮਿਹਰਬਾਨ ਥਾਣੇ ਦੇ ਵਿੱਚ ਇਹਨਾਂ ਨੇ ਕੀਤੀਆਂ ਸੀਗੀਆਂ, ਤੇ ਸੱਤਵੀਂ ਜਿਹੜੀ ਇਹ ਵਾਰਦਾਤ 'ਚ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਪਲੱਸ ਨਾਲ ਉਹਨਾਂ ਤੋਂ ਜਿਹੜਾ ਸਮਾਨ ਚੋਰੀ ਕੀਤਾ ਹੋਇਆ ਉਹ ਸਾਰਾ ਰਿਕਵਰ ਕਰਾਇਆ।
ਸਰ, ਦੋਸ਼ੀ ਕਿੱਥੇ ਦੇ ਰਹਿਣ ਵਾਲੇ ਆ?
ਇਹ ਜਿਹੜੇ ਦੋਸ਼ੀ ਆ, ਇਹ ਸਾਰੇ ਹੀ ਲੁਧਿਆਣੇ ਰਹਿੰਦੇ ਆ, ਪਰ ਇਹਨਾਂ ਨੇ ਜਿਹੜੀ ਵਾਰਦਾਤਾਂ ਕੀਤੀਆਂ, ਜਿਵੇਂ ਵਾਰਦਾਤ 'ਚ ਕਾਰ ਵਰਤਦੇ ਸੀ, ਉਹ ਕਾਰ ਇਹਨਾਂ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਹੋਈ ਹੈ ਔਰ ਸਾਰੀਆਂ ਵਾਰਦਾਤਾਂ 'ਚ ਉਹ ਕਾਰ ਦੀ ਵਰਤੋਂ ਕੀਤੀ ਹੈ।
ਸਰ, ਹੁਣ ਤੱਕ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ?
ਹੁਣ ਤੱਕ ਜਿਹੜੇ 20 ਮੁਕੱਦਮੇ ਤਾਂ ਇਹਦੇ, ਜਿਹੜਾ ਮੇਨ ਇਹਨਾਂ ਦਾ ਕਿੰਗ ਪਿਨ ਹੈ ਹੈਦਰ ਅਲੀ, ਇਹਦੇ ਖਿਲਾਫ ਪਹਿਲੋਂ 20 ਮੁਕੱਦਮੇ ਰਜਿਸਟਰਡ ਹੈ। 6 ਮੁਕੱਦਮੇ ਹੁਣ ਅਸੀਂ ਜਿਹੜੇ ਆ ਟਰੇਸ ਕੀਤੇ ਆ, ਸੱਤਵੇਂ ਚ ਅਰੈਸਟ ਹੋਏ, 27 ਮੁਕੱਦਮੇ ਤਾਂ ਇਹਦੇ ਇਹੀ ਹੋ ਗਏ। ਮਤਲਬ ਇਸ ਲਈ ਇਸ ਦੇ ਘੱਟੋ ਘੱਟ 25 ਤੋਂ 30 ਮੁਕੱਦਮੇ ਦੇ ਖਿਲਾਫ ਹੈ। ਹੁਣ ਅਸੀਂ ਮਾਨਯੋਗ ਕੋਰਟ ਤੋਂ ਰਿਮਾਂਡ ਹਾਸਲ ਕਰਕੇ ਫਿਰ ਇਹਦਾ ਪ੍ਰੀਵੀਅਸ ਹੋਰ ਦੇਖਾਂਗੇ ਵੀ ਹੋਰ ਕੋਈ ਵਾਰਦਾਤਾਂ ਤਾਂ ਨਹੀਂ ਇਹਨਾਂ ਨੇ ਕੀਤੀਆਂ ਜਾਂ ਕਿਸੇ ਆਊਟ ਆਫ ਡਿਸਟ੍ਰਿਕਟ ਕਿਸੇ ਹੋਰ ਇਨਵੋਲਵਮੈਂਟ ਹੋਵੇ ਵਾਰਦਾਤ।
ਸਰ, ਇਹ ਗੈਂਗ ਦਾ ਜਿਹੜਾ ਮੇਨ ਕਿੰਗ ਪਿਨ ਹੈ, ਇਹ ਹੈਦਰ ਹੀ ਹੈ ਜੀ?
ਇਹ ਹੈਦਰ ਅਲੀ ਤੇ ਜਿਹੜਾ ਸੁਨੀਲ ਹੈ, ਇਹ ਦੋਨੋਂ ਕਿੰਗ ਪਿਨ ਹੀ।
ਇਹਨਾਂ ਨੇ ਕਿੱਦਾਂ ਕ੍ਰੀਏਟ ਕੀਤਾ ਗਰੁੱਪ, ਕਿੱਦਾਂ ਬਣਾਇਆ ਤੇ ਕਿੱਦਾਂ ਵਾਰਦਾਤਾਂ ਕਰਨ ਲੱਗੇ?
ਦੇਖੋ, ਸਾਰਿਆਂ ਦੇ ਜਿਹੜੇ ਕੇਸ ਰਜਿਸਟਰਡ ਆ, ਸਾਰਿਆਂ ਨੇ ਜੇਲ੍ਹ ਕੱਟੀ ਹੋਈ ਆ, ਜ਼ਮਾਨਤ ਤੇ ਆਏ ਹੋਏ ਆ। ਜੇਲ੍ਹ ਤੋਂ ਇਹਨਾਂ ਦਾ ਆਪਸ ਵਿੱਚ ਕਨੈਕਸ਼ਨ ਹੈ ਤੇ ਆਪਸ 'ਚ ਕਨੈਕਟਡ ਹੈਗੇ ਆ। ਵਾਰਦਾਤਾਂ ਦਾ ਜਿਹੜੀ ਮੋਡਸ ਆਪਰੈਂਡੀ ਹੈ ਉਹ ਸੇਮ ਹੈ, ਸੇਮ ਤਰ੍ਹਾਂ ਦੀਆਂ ਚੋਰੀ ਦੀਆਂ ਤੇ ਜਿਹੜੀਆਂ ਪਾੜ ਚੋਰੀ ਦੀਆਂ ਜਿਹੜੀਆਂ ਵਾਰਦਾਤ ਕਰਦੇ ਆ।
ਤੇ ਇਹ ਸਰ ਲੁਧਿਆਣੇ ਦੀ ਵੀ ਕਰਦੇ ਵਾਰਦਾਤ ਜਾਂ ਕੋਈ ਅਦਰ ਬਾਹਰ ਵੀ ਕਰਦੇ?
ਦੇਖੋ, ਜਿਹੜੀ ਮੈਂ ਤੁਹਾਨੂੰ ਇਹ ਦੱਸਿਆ ਵੀ ਇਹਨੇ 6 ਤਾਂ ਸਾਡੀਆਂ ਜਿਹੜੀਆਂ ਵਾਰਦਾਤਾਂ ਹੁਣ ਟਰੇਸ ਹੋਈਆਂ ਮਿਹਰਬਾਨ ਥਾਣੇ ਦੀ। ਜਿਹੜੀ ਇਹ ਗੱਡੀ ਹੈ, ਇਹ ਵੀ ਇਹਨਾਂ ਨੇ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਹੈ ਤੇ ਵਾਰਦਾਤ ਵਰਦੇ ਤੇ ਬਟ ਆਬਵੀਅਸਲੀ ਇਹ ਇੱਥੋਂ ਤੋਂ ਇਲਾਵਾ ਬਾਹਰੋਂ ਵੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਕਰਦੇ।
ਸਰ, ਕੀ ਕੀ ਬਰਾਮਦ ਕੀਤਾ ਗਿਆ ਹੁਣ?
ਇਹਨਾਂ ਦੇ ਕੋਲੋਂ ਬ੍ਰਦਰ, ਜਿਹੜਾ ਇਹਨਾਂ ਨੇ ਰੀਸੈਂਟਲੀ ਹੁਣ ਇੱਕ ਕੱਪੜੇ ਦੀ ਉੱਥੋਂ ਜਿੱਥੇ ਫੈਕਟਰੀ 'ਚ ਚੋਰੀ ਕੀਤੀ ਸੀ, ਉੱਥੇ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ, ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉੱਥੇ DVR ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ ਸੀ। ਉਹਨਾਂ ਨੂੰ ਬੰਨ੍ਹ ਕੇ ਫਿਰ ਉੱਥੇ ਜਿਹੜਾ ਕੱਪੜੇ ਦੀ ਤੇ ਹੋਰ ਸਾਰਾ ਸਮਾਨ, DVR, ਹੋਰ ਉਹਨਾਂ ਦਾ ਸਮਾਨ ਜਿਹੜਾ ਚੋਰੀ ਕੀਤਾ ਸੀ, ਉਹ ਉਸ ਮੁਕੱਦਮੇ ਦੇ ਅਸੀਂ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ।
ਸਰ, ਇਹਨਾਂ ਨੇ ਉਹ ਫੈਕਟਰੀ ਨੂੰ ਕਿਉਂ ਟਾਰਗੇਟ ਕੀਤਾ ਬੇਸਿਕਲੀ?
ਇਹਨਾਂ ਦੀਆਂ ਇੰਨੀਆਂ ਵਾਰਦਾਤਾਂ 'ਚ ਹਰ ਕਿਸੇ ਨੂੰ ਟਾਰਗੇਟ ਕਰਦੇ ਆ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਹੈ ਵੀ ਕੋਈ ਅੱਛਾ।
ਨਹੀਂ, ਬੇਸਿਕਲੀ ਜਿੱਦਾਂ ਹੁਣ ਉੱਥੇ ਚਾਰ ਪੰਜ ਬੰਦੇ ਜਿਹੜੇ EMPLOYEES ਅੰਦਰ ਮੌਜੂਦ ਸੀਗੇ ਫੈਕਟਰੀ ਦੇ, ਇਹ ਪਿੱਛੋਂ ਮਤਲਬ ਦੂਸਰੀ ਫੈਕਟਰੀ ਤੋਂ ਅੰਦਰ ਗਏ ਹੈ।
ਇਹਨਾਂ ਨੇ ਉਸ ਫੈਕਟਰੀ ਦੀ ਰੈਕੀ ਕੀਤੀ ਸੀ, ਕਿਉਂਕਿ ਇਹਨਾਂ ਨੇ ਜਿਹੜੀ ਬਾਕੀ ਵਾਰਦਾਤਾਂ ਉਹ ਮਿਹਰਬਾਨ ਥਾਣੇ ਦੇ ਏਰੀਏ 'ਚ ਕੀਤੀਆਂ।
ਰੈਕੀ ਕੀਤੀ।
ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਹੈ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਧਕ ਬਣਾਵਾਂਗੇ ਤਾਂ ਸਾਨੂੰ ਅੱਛਾ ਖਾਸਾ ਸਮਾਨ ਮਿਲ ਜੂਗਾ। ਇਹਨਾਂ ਨੇ ਉੱਥੋਂ ਕੱਪੜੇ ਦੇ ਕਾਫੀ ਜਿਹੜੇ ਐਕਸਪੈਂਸਿਵ ਬੰਡਲ ਤੇ ਹੋਰ ਸਾਰੇ ਚੋਰੀ ਕਰਕੇ ਗੱਡੀ 'ਚ ਲੈ ਗਏ ਸੀ।
ਤੇ ਹੁਣ ਤੱਕ ਸਰ ਕੁਝ ਸਾਹਮਣੇ ਆਇਆ ਵੀ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ ਟੋਟਲ?
ਦੇਖੋ, ਹੁਣ ਮੈਂ ਤੁਹਾਨੂੰ ਹੁਣ ਤੱਕ ਜਿਹੜੀਆਂ ਦੱਸੀਆਂ, ਹੁਣ ਤੱਕ ਜਿਹੜੀਆਂ ਇਹਨਾਂ ਦੀਆਂ ਸਾਡੇ ਮੁਤਾਬਿਕ 20 ਤਾਂ ਇਹਨਾਂ ਦੀਆਂ ਪਿਛਲੀਆਂ, 7 ਸਾਡੀਆਂ ਜਿਹੜੀਆਂ ਵਾਰਦਾਤਾਂ ਦਾ 27 28 ਵਾਰਦਾਤਾਂ ਜਿਹੜੀਆਂ ਹੈਗੀਆਂ। ਬਾਕੀ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਹੋਰ ਕਿੰਨੀਆਂ ਇਹਨਾਂ ਨੇ ਵਾਰਦਾਤਾਂ।
ਸਰ, ਜਿਹੜੀ ਰਾਮਾ ਮੰਡੀ ਤੋਂ ਗੱਡੀ ਤੁਸੀਂ ਕਹਿੰਦੇ ਇਹਨਾਂ ਵੱਲੋਂ ਕੀਤੀ ਗਈ ਸੀ ਚੋਰੀ, ਤੇ ਉਹ ਕਿਹਦੇ ਨਾਮ ਤੇ ਹੈ ਸਰ? ਪਤਾ ਲੱਗਾ?
ਉਹਦੀ ਓਨਰਸ਼ਿਪ ਅਸੀਂ ਚੈੱਕ ਕਰ ਲਾਂਗੇ, ਬਟ ਅਸੀਂ ਇਹ ਕਨਫਰਮ ਕਰ ਲਿਆ ਵੀ ਰਾਮਾ ਮੰਡੀ ਤੋਂ ਉਸ ਗੱਡੀ ਦਾ ਪਰਚਾ ਦਰਜ ਹੋਇਆ ਤੇ ਚੋਰੀ ਦੀ ਹੈ, ਉੱਥੋਂ ਗੱਡੀ ਚੋਰੀ ਹੋਈ।
ਸਰ, ਇਹਨਾਂ ਤੋਂ ਇਲਾਵਾ ਹੋਰ ਵੀ ਹੈ ਜਾਂ ਇਹੀ ਨੇ ਇਕੱਲੇ ਉਹ?
ਫਿਲਹਾਲ ਇਸ ਗੈਂਗ ਦੇ ਜਿਹੜੇ 6 ਦੇ 6 ਬੰਦੇ ਗ੍ਰਿਫਤਾਰ ਕਰ ਲਏ ਆ, ਪਰ ਫਿਰ ਵੀ ਅਸੀਂ ਰਿਮਾਂਡ ਦੌਰਾਨ ਦੇਖਾਂਗੇ ਕਿਸੇ ਹੋਰ ਵਾਰਦਾਤ 'ਚ ਕੋਈ ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਤਾਂ ਨਹੀਂ, ਜੇ ਹੋਈ ਤਾਂ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਇਹ ਕਿੰਨੇ ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹਨਾਂ ਵੱਲੋਂ?
ਦੇਖੋ, ਇਹਨਾਂ ਨੇ ਤਕਰੀਬਨ ਇਹ ਜਿਹੜੀ ਵਾਰਦਾਤ ਹੈ ਸਵੇਰੇ 4:30 ਵਜੇ ਦੇ ਲਗਭਗ ਜਿਹੜੀ ਇਹ ਕਰਕੇ ਗਏ ਆ, ਤਾਂ ਇਸ ਲਈ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਹਨੇਰ ਕਹਿੰਦੇ ਆ, 12 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਜਿਹੜੇ ਵਾਰਦਾਤ ਨੂੰ ਅੰਜਾਮ ਦਿੰਦੇ।
ਸਰ।